ਲੋਕ ਸਭਾ ਚੋਣਾਂ ਦੇ ਵਿੱਚ ਹੁਣ ਕੁਝ ਹੀ ਸਮਾਂ ਰਹਿ ਗਿਆ ਹੈ। ਹਰ ਉਮੀਦਵਾਰ ਵੱਲੋਂ ਚੋਣ ਪ੍ਰਚਾਰ ਤੇਜ਼ ਕਰ ਦਿੱਤਾ ਗਿਆ ਹੈ, ਜਿਸ ਦੇ ਤਹਿਤ nabha ਹਲਕੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ aam aadmi party ਦੇ ਉਮੀਦਵਾਰ ਡਾਕਟਰ ਬਲਵੀਰ ਸਿੰਘ ਵੱਲੋਂ ਚੋਣ ਪ੍ਰਚਾਰ ਕੀਤਾ ਗਿਆ। ਬੀਜੇਪੀ ਦੀ ਉਮੀਦਵਾਰ maharani parneet kaur ਉਤੇ ਸ਼ਬਦੀ ਵਾਰ ਕਰਦਿਆਂ ਉਹਨਾਂ ਕਿਹਾ ਹੈ ਕਿ ਕੇਂਦਰ ਨੇ ਪੰਜਾਬ ਸਰਕਾਰ ਦਾ ਬਾਰਾਂ ਹਜ਼ਾਰ ਕਰੋੜ ਫੰਡ ਰੋਕ ਕੇ ਰੱਖਿਆ ਹੋਇਆ ਹੈ, ਜਿਸ ਕਰਕੇ ਸਾਰੇ ਹੀ ਡਿਵੈਲਪਮੈਂਟ ਦੇ ਕੰਮ ਰੁਕੇ ਹੋਏ ਨੇ। ਉਹਨਾਂ ਕਿਹਾ ਹੈ ਕਿ ਜੋ ਬੀਤੇ ਦਿਨ patiala ਵਿਖੇ ਪ੍ਰਧਾਨ ਮੰਤਰੀ ਮੋਦੀ ਵੱਲੋਂ ਪਰਨੀਤ ਕੌਰ ਦੇ ਹੱਕ ਦੇ ਵਿੱਚ ਰੈਲੀ ਕੀਤੀ ਗਈ ਸੀ, ਉਹ ਪਰਨੀਤ ਕੌਰ ਦੇ ਲਈ ਨੈਗੇਟਿਵ ਹੋਵੇਗੀ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਨਾ ਹੀ ਕਿਸਾਨਾਂ ਨੂੰ ਮਿਲੇ, ਨਾ ਹੀ ਕੋਈ ਗੱਲ ਕੀਤੀ ਹੈ। ਇਸ ਦੇ ਨਾਲ ਪਰਨੀਤ ਕੌਰ ਦਾ ਬਹੁਤ ਵੱਡਾ ਨੁਕਸਾਨ ਹੋਵੇਗਾ ਅਤੇ ਜੋ ਪਰਨੀਤ ਕੌਰ ਨੂੰ ਚਾਰ ਵੋਟਾਂ ਪੈਣੀਆਂ ਸਨ, ਉਹ ਵੀ ਨਹੀਂ ਪੈਣਗੀਆਂ ਅਤੇ ਪਰਨੀਤ ਕੌਰ ਦੀ ਜ਼ਮਾਨਤ ਜ਼ਬਤ ਹੋਵੇਗੀ।
ਨੈਸ਼ਨਲ ਲੈਵਲ ਤੇ ਗੱਲ ਕਰਾਂ, ਜਿੰਨੀ ਸਾਰੀ ਆਪੋਜੀਸ਼ਨ ਹੈ ਉਹ ਜੇਲ੍ਹਾਂ ਦੇ ਵਿੱਚ ਹੈ ਜੀ। ਇਹ ਬਹੁਤ ਵੱਡਾ ਮੁੱਦਾ ਜੀ। ਪੰਜਾਬ ਪੰਜਾਬ ਦੀ ਗੱਲ ਕਰਾਂ, ਜਿਹੜੇ ਤੁਹਾਡੇ ਸਾਡੇ ਬਾਰਾਂ ਹਜ਼ਾਰ ਕਰੋੜ ਦੇ ਤਾਂ ਫੰਡ ਰੁਕੇ ਹੋਏ ਆ, ਸਾਡੇ ਵਾਸਤੇ ਬਹੁਤ ਵੱਡਾ ਮੁੱਦਾ। ਸਾਡੇ ਰੂਰਲ ਡਿਵੈਲਪਮੈਂਟ ਦੇ, ਪਿੰਡ ਮ- ਮੰਡੀ ਬੋਰਡ ਦੇ ਔਰ ਸਿਹਤ ਮਹਿਕਮੇ ਦੇ ਔਰ ਸਾਰੇ ਮਹਿਕਮਿਆਂ ਦੇ ਸਾਡੇ ਫੰਡ ਰੁਕੇ ਹੋਏ ਆ। ਸਕੀਮਾਂ ਡਿਲੇ ਕਰ ਰਹੀ ਹੈ ਕੇਂਦਰ ਸਰਕਾਰ, ਸਾਨੂੰ ਕੰਮ ਕਰਨ ਨਹੀਂ ਦੇ ਰਹੀ। ਇਹ ਬਹੁਤ ਵੱਡਾ ਮੁ- ਮੁ- ਮੁੱਦਾ ਹੈਗਾ। ਜਿਹੜੇ ਜਿੰਨੇ ਵੀ ਗਵਰਨਰ ਹੈ ਨਾ ਜੀ, ਤੁਹਾਡੇ ਸਾਹਮਣੇ ਆ, ਜਿੰਨੀਆਂ ਵੀ ਆਪੋਜੀਸ਼ਨ ਰੂਲਡ ਸਟੇਟਸ ਹੈ, ਗਵਰਨਰ ਕੰਮ ਕਰਨ ਨਹੀਂ ਦੇ ਰਹੇ, ਕੋਈ ਬਿੱਲ ਨਹੀਂ ਪਾਸ ਕਰ ਰਹੇ ਜੀ। ਤੇ ਇਹ ਬਹੁਤ ਵੱਡਾ ਮੁੱਦਾ ਹੈ ਜੀ, ਸੰਵਿਧਾਨਿਕ ਮੁੱਦਾ ਹੈ। ਇਲੈਕਸ਼ਨ ਬੌਂਡ ਬਣਾਇਆ ਜੀ, ਸੁਪਰੀਮ ਕੋਰਟ ਨੇ ਕਿਹਾ ਇਹ ਅਨਕਨਸਟੀਟਿਊਸ਼ਨਲ ਹੈ। ਇਹ ਬਹੁਤ ਵੱਡਾ ਮੁੱਦਾ ਕਿ ਗੈਰ ਕਿ ਸਰਕਾਰ ਇਹੋ ਜਿਹੇ ਕਾਨੂੰਨ ਬਣਾਉਂਦੀ ਹੈ ਜਿਹੜੇ ਗੈਰ ਸੰਵਿਧਾਨਿਕ ਹੈ, ਗੈਰ ਸੰਵਿਧਾਨਿਕ ਹੈ ਜਿਹੜੇ, ਉਹੋ ਜਿਹੇ ਕਾਨੂੰਨ ਬਣਾਉਂਦੀ ਹੈ।
ਜਿਹੜੀ ਮੋਦੀ ਨੇ ਰੈਲੀ ਕੀਤੀ ਹੈ, ਉਹਦੇ ਨਾਲ aam aadmi party ਨੂੰ ਕੋਈ ਫਰਕ ਪਊਗਾ?
ਉਹਦਾ ਨੈਗੇਟਿਵ ਜਾਊਗਾ ਜੀ, ਰਾਣੀ ਵਾਸਤੇ ਬਿਲਕੁਲ ਨੈਗੇਟਿਵ ਜਾਏਗਾ। ਲੋਕਾਂ ਨੂੰ ਮਿਲਿਆ ਨਹੀਂ ਜੀ ਕਿਸੇ ਨੂੰ। ਉਹ ਕਿਸਾਨ ਗਏ ਸੀ, ਉਹਨਾਂ ਨੇ ਪੁਲਿਸ ਲਾ ਕੇ ਬਾਹਰੋਂ ਬੰਦੇ ਜਾ ਕੇ ਰੈਲੀ ਕੀਤੀ ਆ। ਉਹਦਾ ਪਰਨੀਤ ਕੌਰ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਏਗਾ। ਜਿਹੜੀਆਂ ਚਾਰ ਵੋਟਾਂ ਪੈਣੀਆਂ ਸੀ ਉਹ ਵੀ ਨਹੀਂ ਪੈਣਗੀਆਂ। ਹੁਣ ਜ਼ਮਾਨਤ ਜ਼ਬਤ ਹੋਏਗੀ, ਪਹਿਲਾਂ ਉਹਨੇ ਹਾਰ ਜਾਣਾ ਸੀ।
ਇੱਕ ਪਰਨੀਤ ਕੌਰ ਕਹਿ ਰਹੇ ਨੇ ਵੀ ਉਹਨਾਂ ਦਾ ਇੱਕੋ ਲਾ ਰਿਹਾ ਵੀ ਜਿਹੜੇ ਕਿਸਾਨ ਸ਼ਹੀਦ ਹੋਏ ਸੀ ਦਿੱਲੀ, ਵੀ ਅਜੇ ਅਜੇ ਤੱਕ ਕੋਈ ਵੀ ਪਾਰਟੀ ਜਿਹੜੀ ਕਿਸਾਨਾਂ ਦੇ ਘਰ ਨਹੀਂ ਗਈ, ਵੀ ਇਕੱਲੀ ਪਰਨੀਤ ਕੌਰ ਦੀ ਜਿਹੜੀ ਕਿਸਾਨਾਂ ਦੇ ਘਰ ਫਿਰ ਰਹੀ ਸੀ।
ਵਾਹ, ਸ਼ਾਬਾਸ਼ ਹੈ, ਸ਼ਾਬਾਸ਼ ਹੈ। ਕਿਸਾਨਾਂ ਨੂੰ ਮਾਰ ਕੇ ਪਰਨੀਤ ਕੌਰ ਦੀ ਮੀਟਿੰਗ ਦੇ ਵਿੱਚ ਕਿਸਾਨ ਸ਼ਹੀਦ ਹੋਇਆ ਜੀ। ਸ਼ਾਬਾਸ਼ ਹੈ ਤੇਰੇ ਪਰਨੀਤ ਕੌਰ, ਤੂੰ ਤਾਂ ਉਸ ਪਾਰਟੀ 'ਚ ਚਲੀ ਗਈ ਜਿਹਨੇ ਕਿਸਾਨਾਂ ਦੇ ਉੱਤੇ ਜੀਪਾਂ ਚੜਾਈਆਂ ਸੀ, ਜਿਹਨੇ ਕਿਸਾਨਾਂ ਨੂੰ ਤਿਹਾੜ ਜੇਲ੍ਹ 'ਚ ਬੰਦ ਕੀਤਾ ਸੀ। ਬੀਬੀ ਬੀਬੀ ਤਾਂ ਕਹਿ, ਛੱਜ ਤਾਂ ਬੋਲੇ ਛਾਣਨੀ ਕੀ ਬੋਲੇ। ਮੈਂ ਕੀ ਕਹਾਂ ਬੀਬੀ ਨੂੰ? ਬੀਬੀ ਨੂੰ ਕਹਿ ਜੀ ਫਿਰ ਤਾਂ ਤੇਰੀ ਸੇ- ਜੇ ਤੂੰ ਕਿਸਾਨਾਂ ਵਾਸਤੇ ਇੰਨਾ ਕੁਝ ਕੀਤਾ, ਫਿਰ ਜਾ ਕੇ ਉਹਨਾਂ ਨੂੰ ਗਲੇ ਮਿਲ, ਫਿਰ ਡਰਦੀ ਕਿਉਂ, ਭੱਜਦੀ ਕਿਉਂ ਫਿਰਦੀ ਹੈ ਫਿਰ ਉਹਨਾਂ ਤੋਂ? ਉਹਨੂੰ ਕਹਿ ਮੁਲਾਕਾਤ ਕਰਾ ਦੇ ਤੂੰ, ਬਾਕੀ ਜਦੋਂ ਵਾਪਸ ਕਰਾਂਗੀ ਬਾਅਦ ਦੀ ਗੱਲ ਹੈ। ਉਹਨੂੰ ਕਹਿ ਮੁਲਾਕਾਤ ਕਰਾ ਦੇ, ਮੁਲਾਕਾਤ ਕਰਾ ਦੇ, ਤੇਰੀ ਬੱਲੇ ਬੱਲੇ ਹੋ ਜਾਏਗੀ। ਜਿਹੜੀਆਂ ਪਿੰਡਾਂ ਵਾਲੀਆਂ ਸੜਕਾਂ, ਮੈਂ ਇਹੀ ਕਹਿ ਰਿਹਾ ਵੀ ਇਹਨਾਂ ਨੇ ਪੇਂਡੂ ਵਿਕਾਸ ਦੇ ਫੰਡ ਰੋਕੇ ਹੋਏ ਆ, ਉਹਦੇ ਨਾਲ ਪਿੰਡਾਂ ਦੀਆਂ ਸੜਕਾਂ ਸਾਰੀਆਂ ਬਣਨੀਆਂ ਜੀ। ਉਹ ਬਹੁਤ ਵੱਡਾ ਫੰਡ ਆ ਜੀ, ਮੰਨ ਲਓ ਸਾਢੇ ਤਿੰਨ ਚਾਰ ਹਜ਼ਾਰ ਕਰੋੜ ਦਾ ਤਾਂ ਉਹੀ ਹੈ। ਉਹ ਜਦੋਂ ਸਾਡੇ ਕੋਲ ਆ ਗਿਆ, ਸੜਕਾਂ ਸਾਰੀਆਂ ਅਸੀਂ ਏ ਕਲਾਸ ਕਰ ਦਾਂਗੇ ਔਰ ਚੌੜੀਆਂ ਵੀ ਕਰਾਂਗੇ।
ਇਹ ਜਿਸ ਤਰ੍ਹਾਂ ਜਿਸ ਤਰ੍ਹਾਂ ਮਿਡਲ ਸਕੂਲ ਬਣਿਆ ਪਿਆ, ਉਹਨੂੰ ਹਾਈ ਹਾਈ ਦਾ ਦਰਜਾ ਦਿੱਤਾ ਜਾਵੇ।
ਹਾਂ, ਉਹ ਕਰਾਂਗੇ ਜੀ ਅਸੀਂ। ਉਹ- ਉਹ- ਉਹਨਾਂ ਦੇ ਜਿਹੜੇ ਹੈਗੇ ਆ, ਉਹਨਾਂ ਨੂੰ ਅਪਗ੍ਰੇਡ ਵੀ ਕਰਾਂਗੇ, ਅਪਗ੍ਰੇਡ ਵੀ ਕਰਾਂਗੇ। ਜਿੰਨੀ ਦੇਰ ਨਹੀਂ ਹੁੰਦਾ, ਦੋ ਤਿੰਨ ਸਾਲ ਲੱਗਦੇ ਆ ਨਾ ਟੀਚਰ ਰੱਖਣ ਨੂੰ, ਸਾਰਾ ਕੁਝ ਕਰਨ ਨੂੰ, ਉਨੀ ਦੇਰ ਬੱਚਿਆਂ ਨੂੰ ਬੱਸ ਦਿਆਂਗੇ, ਬੱਸ ਸਰਵਿਸ ਦਿਆਂਗੇ।
ਇੱਕ ਜਿਹੜੀ ਢਾਬ ਆਈ, ਸੰਤਾਂ ਨੇ ਉਰੇ ਤਪੱਸਿਆ ਕੀਤੀ ਆ, ਇਹਦਾ ਹੱਲ ਬਣੂਗਾ ਕੋਈ ਫਿਰ?
ਹਾਂ, ਇਹਦਾ ਕਰਾਂਗੇ ਜੀ। ਇਹਨੂੰ ਆਪਾਂ ਬਿਊਟੀਫਾਈ ਕਰਾਂਗੇ, ਇੱਥੇ ਟਰੀ ਪਲਾਂਟੇਸ਼ਨ ਕਰਾਂਗੇ, ਇਹਨੂੰ ਹੋਰ ਡੂੰਘੀ ਕਰਾਂਗੇ, ਇਹਨੂੰ ਅਸੀਂ ਲਿਫਟ ਇਰੀਗੇਸ਼ਨ ਵਾਸਤੇ ਯੂਜ਼ ਕਰਾਂਗੇ। ਇੱਕ ਮਾਡਲ ਪ੍ਰੋਜੈਕਟ ਮੈਂ ਚੋਂ ਬਣਾਉਣਾ ਚਾਹੁੰਦਾ। ਉਹ ਮੇਰੇ ਕੋਲ ਹੁਣ ਫੰਡਸ ਆ ਜਾਣਗੇ ਐਮਪੀ ਲੈਡ ਫੰਡ ਦੇ। ਸੋ ਜਿੱਦਾਂ ਬਾਬਾ ਸੀਚੇਵਾਲ ਦਾ ਮਾਡਲ ਦੇਖਣ ਜਾਂਦੇ ਆ, ਇਹਨੂੰ ਇੱਕ ਮਾਡਲ ਜਿਹੜਾ ਹੈਗਾ ਐਗਰੋ ਫੋਰੈਸਟਰੀ ਦਾ ਜੀ, ਪਲੱਸ ਲਿਫਟ ਇਰੀਗੇਸ਼ਨ ਦਾ ਮਾਡਲ ਜਿਹੜਾ ਦੇਖਣ ਆਇਆ ਕਰਨਗੇ ਲੋਕ ਇਹਨੂੰ। ਧਰਮਵੀਰ ਗਾਂਧੀ ਨੂੰ ਸ਼ਾਇਦ ਆਪਣੇ ਕੋਲ ਉਹਨੂੰ ਕਲੀਨਿਕ 'ਚ ਬੈਠ ਕੇ ਇਦਾਂ ਲੱਗਦਾ ਹੋਣਾ ਜੀ। ਅਸੀਂ ਬਹੁਤ ਸਾਰੇ ਰਿਫਾਰਮਸ ਕੀਤੇ ਆ ਜੀ, ਡੀਕ੍ਰਿਮੀਨਲਾਈਜੇਸ਼ਨ ਕੀਤੀ ਹੈ ਔਰ ਲੋਕਾਂ ਦੇ ਵਾਸਤੇ ਸਾਡੇ ਨਾ ਬਹੁਤ ਵਧੀਆ ਜਿਹੜੇ ਹੈਗੇ ਆ, ਅਸੀਂ ਡੀ ਐਡਿਕਸ਼ਨ ਰੀਹੈਬ ਸੈਂਟਰ, ਜਿਹਦੇ ਵਿੱਚ ਅਸੀਂ ਨਾ ਸਕਿੱਲ ਬੇਸਡ ਐਜੂਕੇਸ਼ਨ ਦੇ ਰਹੇ ਹਾਂ, ਯੋਗਾ ਕਰਾ ਰਹੇ ਹਾਂ। ਅਸੀਂ ਬਹੁਤ ਸਾਰੇ ਜੇਲ੍ਹਾਂ ਦੇ ਵਿੱਚ ਹੰਡਰਡ ਪਰਸੈਂਟ ਟੈਸਟਿੰਗ ਕਰਕੇ ਅਸੀਂ ਜਿੰਨੇ ਵੀ ਹੈਗੇ ਆ, ਅਸੀਂ ਅ, ਇਹਦੇ ਵਿੱਚ ਜਿਹੜਾ ਜਦੋਂ ਗਾਂਧੀ ਸੀਗਾ, ਉਹਨੇ ਕੋਈ ਇੱਕ ਇਨੀਸ਼ੀਏਟਿਵ ਲਿਆ ਹੋਵੇ ਤਾਂ ਦੱਸ ਦਿਓ। ਮੈਂ ਇਹਦੇ ਵਿੱਚ ਦਸ ਇਨੀਸ਼ੀਏਟਿਵ ਲਏ ਆ। ਡੀਕ੍ਰਿਮੀਨਲਾਈਜ਼ ਕੀਤਾ ਜੀ, ਸਕਿੱਲ ਬੇਸਡ ਐਜੂਕੇਸ਼ਨ ਐਡ ਕੀਤੀ ਹੈ ਜੀ, ਕਾਉਂਸਲਿੰਗ ਐਡ ਕੀਤੀ ਹੈ, ਯੋਗਾ ਐਡ ਕੀਤਾ ਹੈ ਔਰ ਜਿਹੜੀ community counselling plus family counselling ਸ਼ੁਰੂ ਕੀਤੀ ਹੈ। ਸੋ ਮੈਂ ਛੇ ਨਵੇਂ ਕੰਪੋਨੈਂਟ ਐਡ ਕੀਤੇ ਆ। ਖਾਲੀ ਗੋਲੀਆਂ ਦੇਣਾ ਉਹਦਾ ਹੱਲ ਨਹੀਂ ਹੈ ਜਾਂ ਕੋਈ ਭੁੱਕੀ ਦੇਣਾ ਉਹਦਾ ਹੱਲ ਨਹੀਂ ਹੈ। ਉਹ ਗਾਂਧੀ ਜੀ ਤਾਂ ਇੱਕ ਨਾ ਹੁਣ ਜਦੋਂ ਦੇਖੋ, ਮੇਰੀ ਗੱਲ ਸੁਣੋ, ਲਿਫਾਫਾ ਤਾਂ ਜਿੰਨੇ ਮਰਜ਼ੀ ਛੱਡੀ ਜਾਓ ਤੁਸੀਂ, ਗੱਲਾਂ ਦਾ ਕੜਾਹ ਤਾਂ ਜਿੰਨਾ ਮਰਜ਼ੀ ਬਣਾ ਲਓ। ਗਾਂਧੀ ਪੰਜ ਸਾਲ ਰਿਹਾ ਜੀ ਐਮਪੀ, ਜਾਂ ਤਾਂ ਉਹ ਕਰਦਾ ਵੀ ਇੱਕ ਸੇ ਇੱਕ ਪਿੰਡ 'ਚ ਮਸਲਾ ਹੱਲ ਕਰ ਦਿੰਦਾ, ਪੰਜ ਪਿੰਡ ਬਣਾ ਦਿੰਦਾ ਨਮੂਨੇ ਦੇ। ਉਹ ਤਾਂ ਪੱਚੀ ਕਰੋੜ ਲੈ ਠੀਕ ਕੀਤਾ, ਕੁਝ ਤਾਂ ਦੱਸਦੇ ਆ ਨਾ ਜੀ ਕੁਝ ਕੀਤਾ ਉਹਨੇ। ਕੀਤਾ ਤਾਂ ਹੈ ਨਹੀਂ ਕੁਝ। ਆਪਣੀ ਦੁਕਾਨ ਤੇ ਬੈਠਾ, ਜਿਹੜੇ ਆਂਦੇ ਜਾਂਦੇ ਸੀ ਉਹਨਾਂ ਨੂੰ ਚਾਹ ਨਹੀਂ ਪਿਲਾਉਂਦਾ ਸੀ, ਬਾਹਰ ਕੰਟੀਨ ਬਣਾਤੀ ਸੀ।